ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਨੂੰ ਵਾਹ ਕਿਹਾ ਗਿਆ ਹੈ। ਵਾਹ ਦਾ ਅਰਥ ਹੈ ਧੰਨ, ਇਹ ਫਾਰਸੀ ਦਾ ਸ਼ਬਦ ਹੈ। ਵਾਹਿਗੁਰੂ ਜੀ ਕਾ ਖਾਲਸਾ, ਹੇ ਗੁਰੂ ਜੀ, ਖਾਲਸਾ ਤੁਹਾਡਾ ਸਾਜਿਆ ਹੋਇਆ ਹੈ। ਵਾਹਿਗੁਰੂ ਜੀ ਕੀ ਫਤਿਹ, ਗੁਰੂ ਜੀ ਤੁਸੀਂ ਧੰਨ ਹੋ, ਖਾਲਸੇ ਦੀ ਫਤਿਹ ਤੁਹਾਡੀ ਹੀ ਬਖਸ਼ਿਸ਼ ਮਿਹਰ ਹੁੰਦੀ ਹੈ। ਪਿਆਰੇ ਦਰਸ਼ਕੋ, ਪਿਆਰੇ ਸਰੋਤਿਓ, ਸਭਨਾਂ ਦਾ ਧੰਨਵਾਦ ਹੈ ਜੋ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਬਿਆਨ ਕੀਤੇ ਸੱਚ ਨੂੰ ਸਮਝਣ ਦਾ ਯਤਨ ਕਰ ਰਹੇ ਹੋ। ਆਪਾਂ ਅੱਜ ਵਿਚਾਰ ਕਰਦੇ ਹਾਂ, ਦਸਮ ਗ੍ਰੰਥ ਦੇ ਕਵੀ ਨੇ ਮਾਰੀ ਗੱਪ, ਗੱਪ ਮਾਰੀ। ਉਹ ਗੱਪ ਕਿਹੜੀ ਮਾਰੀ, ਇਹ ਆਪਾਂ ਦੇਖਦੇ ਹਾਂ। ਇਹ ਗੱਪ ਹੈ ਕਿ ਕਿਸੇ ਨੇ ਕੰਨਾਂ ਵਿੱਚੋਂ ਮੈਲ ਕੱਢ ਕੇ ਸੁੱਟੀ, ਕੰਨਾਂ ਵਿੱਚੋਂ ਮੈਲ ਕੱਢ ਕੇ ਸੁੱਟੀ ਤਾਂ ਇਹ ਸੰਸਾਰ ਬਣ ਗਿਆ। ਇਹਦਾ ਮਤਲਬ ਕੰਨ ਜਿਹੜੇ ਇੰਨੇ ਵੱਡੇ ਹੋਣਗੇ ਤੇ ਉਹਨਾਂ ਵਿੱਚ ਮੈਲ ਇੰਨੀ ਜਮ੍ਹਾਂ ਹੋਈ ਹੋਏਗੀ। ਇਹਦਾ ਮਤਲਬ ਹੈ ਕੰਨਾਂ ਚੋਂ ਮੈਲ ਕੱਢਣ ਵਾਲਾ ਨੇ ਕਦੀ ਕੰਨ ਸਾਫ਼ ਹੀ ਨਹੀਂ ਕੀਤੇ ਆਪਣੇ, ਮੈਲ ਨਾਲ ਭਰੇ ਗਏ, ਮੈਲ ਨਾਲ ਭਰ ਗਏ, ਤੋ ਮੈਲ ਕੱਢ ਕੇ ਸੁੱਟੀ ਗਿਆ ਤੇ ਸੰਸਾਰ ਬਣ ਗਿਆ। ਇਹ ਦਸਮ ਗ੍ਰੰਥ ਦਾ ਕਵੀ ਕਹਿੰਦਾ। ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਅਜਿਹੀ ਸੋਚ ਨੂੰ ਰੱਦ ਕਰ ਰਹੇ ਹਨ। ਆਓ ਆਪਾਂ ਸਮਝਣ ਦਾ ਯਤਨ ਕਰੀਏ ਕਿ ਇਹ ਸੰਸਾਰ ਕੰਨਾਂ ਦੀ ਕਿਸੇ ਨੇ ਕੰਨਾਂ 'ਚ ਮੈਲ ਕੱਢ ਕੇ ਸੁੱਟੀ ਤਾਂ ਬਣਿਆ, ਜਾਂ ਇਹਦਾ ਕੋਈ ਹੋਰ ਤਰੀਕਾ ਸੰਸਾਰ ਰਚਨਾ ਦਾ। ਆਪਾਂ ਜੋ ਇਹ ਅਸਲ ਲਿਖਤ ਹੈ ਉਹਦੇ ਵੱਲ ਚੱਲਦੇ ਹਾਂ। ਇਹ ਹੈ ਪਿਆਰਿਓ, ਆਨਲਾਈਨ ਟੀਕਾ ਹੈ ਦਸਮ ਗ੍ਰੰਥ ਦਾ, ਡਾਕਟਰ ਰਤਨ ਸਿੰਘ ਜੱਗੀ ਨੇ ਕੀਤਾ ਹੋਇਆ। ਇਹਦੇ ਵਿੱਚ ਆਪਾਂ ਤੇਰਾਂ ਨੰਬਰ ਤੇਰਾਂ ਨੰਬਰ ਬੰਦ ਜਿਹੜਾ ਇਹਦੀ ਵਿਚਾਰ ਕਰਨੀ ਹੈ। ਇਹ ਬੰਦ ਜਿਹੜਾ ਹੈ ਦਸਮ ਗ੍ਰੰਥ ਦੇ ਪੰਨਾ ਸੰਤਾਲੀ ਉੱਤੇ ਲਿਖਿਆ ਹੋਇਆ, ਕੱਢ ਲਿਓ ਉੱਥੋਂ ਸੰਤਾਲੀ ਉੱਤੇ। ਤੇ ਇਹ ਟੌਪਿਕ ਚੱਲ ਰਿਹਾ ਕਾਲ ਜੀ ਕੀ ਉਸਤਤ, ਸੁਣੀ ਚੱਲੋ, ਕਾਲ ਜੀ ਕੀ ਉਸਤਤ। ਤੇ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਤਾਂ ਅਕਾਲ ਕਹਿੰਦੀ ਆ, ਅਕਾਲ ਮੂਰਤ ਕਹਿੰਦੀ ਆ, ਤੇ ਦਸਮ ਗ੍ਰੰਥ ਕਹਿੰਦਾ ਨਹੀਂ, ਅਕਾਲ ਨਹੀਂ ਕਾਲ ਹੈ। ਸਾਡਾ ਜਿਹੜਾ ਇਸ਼ਟ ਹੈ ਉਹ ਕਾਲ ਆ, ਕਾਲ ਜੀ ਕੀ ਉਸਤਤ। ਸੋ ਕਾਲ ਜੀ ਕੀ ਉਸਤਤ ਵਿੱਚ ਕਵੀ ਲਿਖਦਾ, ਇਹ ਬੰਦ ਨੰਬਰ ਬੰਦ ਨੰਬਰ ਤੇਰਾਂ, ਪੰਨਾ ਸੰਤਾਲੀ, ਦਸ ਗ੍ਰੰਥ ਦਾ ਕੱਢ ਕੇ ਦੇਖਿਓ ਉੱਥੋਂ ਵੀ ਉੱਥੇ ਬੰਦ ਲਿਖਿਆ ਆ। ਇਹਦੀ ਆਪਾਂ ਇਹ ਥੋੜ੍ਹਾ ਫੌਂਟ ਵੱਡਾ ਕਰਦੇ ਹਾਂ ਤਾਂ ਜੋ ਆਰਾਮ ਨਾਲ ਪੜ੍ਹਿਆ ਜਾ ਸਕੇ। ਪਹਿਲਾਂ ਆਪਾਂ ਇੱਥੋਂ ਇਹ ਜਿਹੜਾ ਤੇਰਾਂ ਨੰਬਰ ਬੰਦ ਹੈ ਇਹ ਪੜ੍ਹਦੇ ਹਾਂ, ਫਿਰ ਇਹ ਅਰਥ ਪੜ੍ਹਾਂਗੇ। ਆਹ ਹੈ ਨੰਬਰ ਤੇਰਾਂ ਬੰਦ। ਇਹ ਕਹਿੰਦਾ, ਸਹਸ ਰਾਸ਼ ਜਾ ਕੋ ਸ਼ੁਭ ਸੋਹੈ, ਸਹਸ ਪਾਦ ਜਾ ਕੇ ਤਨ ਮੋਹੈ। ਪਾਦ ਮਤਲਬ ਪੈਰ। ਸ਼ੇਖ ਨਾਗ ਪਰ ਸੋਇਬੋ ਕਰੈ, ਸ਼ੇਖ ਨਾਗ ਇਹਦੇ ਉੱਤੇ ਸੁੱਤਾ ਰਹਿੰਦਾ। ਜਗ ਤੇ ਸ਼ੇਖ ਸਾਈ ਉਚਰੈ, ਤੇ ਜਗ ਕਹਿੰਦਾ ਇਹ ਸ਼ੇਖ ਸਾਈ ਆ। ਇਹ ਨੰਬਰ ਬਾਰਾਂ ਆ ਜਿਹਦਾ ਜਿਹਦਾ ਗਾਂਹ ਜ਼ਿਕਰ ਤੇਰਾਂ ਨੰਬਰ 'ਚ ਕੀਤਾ ਵੀ ਉਹਨੇ ਕੀ ਕੀਤਾ। ਤੇਰਾਂ ਨੰਬਰ ਕਹਿੰਦਾ, ਏਕ ਸ਼ਰਵਣ ਤੇ ਮੈਲ ਨਿਕਾਰਾ, ਇੱਕ ਕੰਨ ਚੋਂ ਮੈਲ ਕੱਢ ਦਿੱਤੀ, ਨਿਕਾਰਾ ਕੱਢੀ। ਤਾ ਤੇ ਮਧੂ ਕੀਟਬ ਤਨ ਧਾਰਾ, ਉਥੋਂ ਫੇਰ ਮਧੂ ਕੀਟਬ ਇਹ ਦੈਂਤ ਬਣ ਗਏ, ਉਹਨਾਂ ਨੇ ਸਰੀਰ ਧਾਰਨ ਕਰ ਲਿਆ ਮੈਲ ਤੋਂ। ਵਾਹ, ਕੰਨ 'ਚ ਇੰਨੀ ਮੈਲ ਸੀ ਕਿ ਉਹ ਮੈਲ ਜਿਹੜੀ ਆ ਉਹ ਸਕੇਲ ਕਰਕੇ ਉਹ ਤੋਂ ਆ ਮਧੂ ਕੀਟ ਦੈਂਤ ਜਿਹੜੇ ਬਣ ਗਏ। ਕਦੀ ਕੰਨ ਸਾਫ਼ ਹੀ ਨਹੀਂ ਕੀਤੇ ਇਸ ਨੇ, ਇੰਨੀ ਮੈਲ ਭਰੀ ਵੀ ਕੰਨਾਂ 'ਚ। ਫੇਰ ਕਹਿੰਦਾ, ਦੁਤੀਆ ਕਾਨ ਤੇ ਮੈਲ ਨਕਾਰੀ, ਦੂਜਾ ਕੰਨ ਵੀ ਮੈਲ ਨਾਲ ਭਰਿਆ ਪਿਆ, ਉਹਦੇ ਵਿੱਚੋਂ ਵੀ ਮੈਲ ਕੱਢੀ ਇਹਨੇ। ਤੇ ਤਾ ਤੇ ਸ੍ਰਿਸ਼ਟੀ ਭਈ ਇਹ ਸਾਰੀ, ਤੇ ਦੂਜੇ ਕੰਨ ਚੋਂ ਮੈਲ ਕੱਢ ਕੇ ਸੁੱਟੀ, ਆਹ ਲੈ ਕਹਿੰਦਾ ਆਹ ਸੰਸਾਰ ਬਣ ਗਿਆ। ਤਾ ਤੇ ਭਈ ਸ੍ਰਿਸ਼ਟੀ ਸਭ ਸ੍ਰਿਸ਼ਟੀ ਇਹ ਸਾਰੀ। ਇਹ ਤੇਰਾਂ ਨੰਬਰ ਬੰਦ ਹੈ ਕੰਨ ਦੀ ਮੈਲ ਦਾ। ਤੇ ਬਾਰਾਂ ਨੰਬਰ ਬੰਦ ਜਿਹੜਾ ਹੈ ਇਹ ਦੱਸਿਆ ਹੈ ਕਿ ਇਹ ਕੌਣ ਹੈ ਜਿਹੜਾ ਸੁੱਤਾ ਰਹਿੰਦਾ, ਉਹਨੇ ਕੰਨ ਚੋਂ ਮੈਲ ਕੱਢੀ। ਇਹਦਾ ਵੇਰਵਾ ਇਹਨੇ ਪੂਰਾ ਨਹੀਂ ਦਿੱਤਾ, ਫਿਰ ਵੀ ਆਪਾਂ ਇਹਦੇ ਅਰਥ ਇੱਥੇ ਪੜ੍ਹਦੇ ਹਾਂ। ਬਾਰਾਂ ਤੇ ਤੇਰਾਂ ਨੰਬਰ। ਇਹ ਹੈ ਪਿਆਰਿਓ, ਜਿਸ ਦੇ ਸਰੀਰ ਉੱਤੇ ਹਜ਼ਾਰ ਅੱਖਾਂ ਸ਼ੋਭਦੀਆਂ ਹਨ। ਸੁਣੋ ਸੁਣੀ ਚੱਲੋ, ਇਹ ਕੌਣ ਹੈ? ਇਹ ਐਸਾ ਜਿਹਦੇ ਤੇ ਜਿਹਦੇ ਸਰੀਰ ਉੱਤੇ ਹਜ਼ਾਰ ਅੱਖਾਂ ਸ਼ੋਭ ਸ਼ੋਭਾ ਦਿੰਦੀਆਂ ਹਨ।
ਕਿਉਂਕਿ ਕਾਲ ਦੀ ਸਿਫਤ ਕਰ ਰਿਹਾ ਹੈ। ਕਾਲ, ਮਹਾਕਾਲ, ਸਰਬਕਾਲ, ਇਹ ਇਹਦੇ ਇਸ਼ਟ ਆ, ਇਹੀ ਹੋ ਸਕਦਾ, ਹੋਰ ਕੋਈ ਨਹੀਂ। ਜਿਸ ਦੇ ਸਰੀਰ ਉੱਤੇ ਹਜ਼ਾਰ ਪੈਰ ਮੌਜੂਦ ਹਨ। ਸੁਣੀ ਚੱਲੋ, ਜੋ ਸ਼ੇਸ਼ ਨਾਗ ਦੀ ਸੇਜਾ ਉੱਤੇ ਸੌਂਦਾ ਹੈ। <laughs> ਸੰਸਾਰ ਬਣਾਉਣ ਲੱਗਾ ਇਹ। ਉਸ ਨੂੰ ਜਗਤ ਸ਼ੇਖ ਸਾਏ ਸ਼ੇਸ਼ ਸਹੀ ਕਹਿੰਦਾ ਹੈ। ਸ਼ੇਖ ਨਾਗ ਜਿਹੜਾ ਆ, ਉਹ ਤੋਂ ਕਿਉਂਕਿ ਉਹਦੇ ਉਹਦੇ ਉੱਤੇ ਸੌਂਦਾ ਆ ਤੇ ਇਸ ਕਰਕੇ ਇਹਨੂੰ ਸ਼ੇਸ਼ ਸਹੀ ਸੰਸਾਰ ਕਹਿੰਦਾ ਆ। ਇਹ ਸ਼ੇਸ਼ ਸਹੀ ਆ। ਫਿਰ ਅੱਗੇ ਨੰਬਰ ਤੇਰਾਂ, ਉਸ ਨੇ ਇੱਕ ਕੰਨ ਤੋਂ ਮੈਲ ਕੱਢੀ, ਉਸ ਤੋਂ ਮਧੂ ਅਤੇ ਕੀਟਵ ਨੇ ਸਰੀਰ ਧਾਰਨ ਕੀਤੇ। ਇਹ ਦੈਂਤ ਬਣ ਗਏ ਮਧੂ ਅਤੇ ਕੀਟਵ। ਲਓ, ਕੰਨ ਚੋਂ ਮੈਲ ਕੱਢ ਦਿੱਤੀ, ਪਹਿਲਾਂ ਦੈਂਤ ਬਣਾ ਦਿੱਤੇ। ਫਿਰ ਉਸ ਨੇ ਦੂਜੇ ਕੰਨ ਚੋਂ ਮੈਲ ਕੱਢੀ, ਉਸ ਤੋਂ ਇਹ ਸਾਰੀ ਸ੍ਰਿਸ਼ਟੀ ਬਣੀ। ਇਹ ਨੰਬਰ ਤੇਰਾਂ ਆ। ਇਹਦਾ ਮਤਲਬ ਬਾਰਾਂ ਨੰਬਰ 'ਚ ਬਣਾਉਣ ਵਾਲਾ ਸੁੱਤਾ ਪਿਆ, ਜਿਹੜਾ ਸ਼ੇਖ ਨਾਗ ਦੀ ਸੇਜ ਇਹ ਤੇ ਸੌਂਦਾ ਪਿਆ, ਇਹਦੇ ਕੰਨ ਮੈਲ ਨਾਲ ਭਰੇ ਪਏ ਆ, ਇੰਨਾ ਇਹ ਗੰਦਾ ਰਹਿੰਦਾ, ਕੰਨਾਂ 'ਚੋਂ ਕਦੀ ਮੈਲ ਨਹੀਂ ਸਾਫ਼ ਕੀਤੀ ਕੱਢੀ, ਕੰਨ ਮੈਲ ਨਾਲ ਭਰੇ ਪਏ ਆ। ਤੇ ਇੱਕ ਕੰਨ 'ਚੋਂ ਮੈਲ ਕੱਢਦਾ ਤੇ ਦੈਂਤ ਬਣਾ ਦਿੰਦਾ, ਦੂਜੇ ਕੰਨ 'ਚੋਂ ਮੈਲ ਕੱਢਦਾ ਤੇ ਸੰਸਾਰ ਬਣਾ ਦਿੰਦਾ। ਇਹਨੂੰ ਪੁੱਛੇ ਵੀ ਸੰਸਾਰ ਵਿੱਚ ਇਹ ਦੈਂਤ ਨਹੀਂ ਆਉਂਦੇ? ਇਹ ਵੀ ਸੰਸਾਰ 'ਚ ਹੀ ਆਉਂਦੇ ਆ। ਪਹਿਲਾਂ ਦੈਂਤ ਬਣਾ ਤੇ ਫਿਰ ਸੰਸਾਰ ਬਣਾਤਾ। ਹੁਣ ਪੁੱਛਣ ਵਾਲਾ ਹੋਵੇ, ਇਹ ਕਿੱਦਾਂ ਬਣ ਗਿਆ ਪਹਿਲਾਂ? ਇਹ ਸ਼ੇਸ਼ਨਾਗ ਕਿੱਦਾਂ ਆ ਗਿਆ ਪਹਿਲਾਂ? ਸ਼ੇਸ਼ਨਾਗ ਦੇ ਉੱਤੇ ਸੌਂਦਾ, ਉਹ ਵੀ ਸੰਸਾਰ ਦੀ ਰਚਨਾ ਵਿੱਚ ਹੀ ਹੈ ਸ਼ੇਖਨਾਗ। ਤੇ ਇਹ ਸ਼ੇਖਨਾਗ ਤੇ ਸੌਣ ਵਾਲਾ, ਫਿਰ ਅੱਖਾਂ, ਫਿਰ ਪੈਰ, ਇਹ ਸੰਸਾਰ ਦੀ ਰਚਨਾ ਤਾਂ ਕੰਨ ਦੀ ਮੈਲ ਚੋਂ ਕੱਢਣ ਲੱਗਾ, ਬਣਾਉਣ ਲੱਗਾ ਆ। ਤੇ ਇਹਦੇ ਇਹ ਆਪ ਇਹਦਾ ਸਰੀਰ ਜਿਹੜਾ ਤੇ ਸ਼ੇਖਨਾਗ ਇਹ ਪਹਿਲਾਂ ਕਿੱਦਾਂ ਬਣ ਗਿਆ? ਸੋ ਕਵੀ ਨੇ ਇਹ ਗੱਪ ਮਾਰੀ ਇੱਥੇ ਕਿ ਇਹ ਜਿਹੜਾ ਸ਼ੇਖਨਾਗ ਤੇ ਸੌਂਦਾ ਸੀ, ਉਹਨੇ ਕੰਨਾਂ ਚੋਂ ਮੈਲ ਕੱਢ ਦਿੱਤੀ ਤੇ ਇਹ ਬਣ ਗਏ। ਇਹ ਕੰਨਾਂ ਚੋਂ ਮੈਲ ਕੱਢਣ ਵਾਲਾ ਜਿਹੜਾ ਇਹ ਕੋਈ ਹੋਰ ਨਹੀਂ ਹੋ ਸਕਦਾ, ਕਿਉਂਕਿ ਇਹ ਕਾਲ ਜੀ ਕੀ ਉਸਤਤ ਕਰ ਰਿਹਾ। ਤੋ ਕਵੀ ਨੇ ਇੱਥੇ ਲਿਖਿਆ, ਫਿਰ ਕਾਲ ਨੇ ਉਹਨਾਂ ਮਧੂ ਤੇ ਕੈਟਵ ਦਾ ਵੱਧ ਕੀਤਾ। ਇਹ ਨੰਬਰ ਅੱਗੇ ਚੌਦਾਂ ਆ ਜਾਂਦਾ ਆ। ਕਾਲ ਨੇ ਇਹਨਾਂ ਨੂੰ ਫਿਰ ਮਾਰ ਦਿੱਤਾ। ਪਹਿਲਾਂ ਕੰਨਾਂ ਚੋਂ ਮੈਲ ਕੱਢ ਕੇ ਬਣਾ ਲਏ, ਫਿਰ ਕਾਲ ਨੇ ਇਹਨਾਂ ਨੂੰ ਮਾਰ ਵੀ ਦਿੱਤਾ। ਤੇ ਕਹਾਣੀ ਅੱਗੇ ਚੱਲਦੀ ਆ। ਤੋ ਪਿਆਰਿਓ, ਇਹ ਹੈ ਗੱਪ ਜਿਹੜੀ ਆ ਦਸਮ ਗ੍ਰੰਥ ਦੇ ਕਵੀ ਨੇ ਇੱਥੇ ਮਾਰੀ ਆ ਕਿ ਸੰਸਾਰ ਇਹ ਜਿਹੜਾ ਕਾਲ ਨੇ ਆਪਣੇ ਕੰਨਾਂ ਚੋਂ ਮੈਲ ਕੱਢੀ, ਮਹਾਕਾਲ ਨੇ ਦੋਹਾਂ ਕੰਨਾਂ ਚੋਂ ਮੈਲ ਕੱਢ ਕੇ ਪਹਿਲਾਂ ਦੈਂਤ ਬਣਾ ਦਿੱਤੇ ਤੇ ਫਿਰ ਸੰਸਾਰ ਬਣਾਤਾ। ਹੁਣ ਆਪਾਂ ਚੱਲਦੇ ਹਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਉਹ ਕੀ ਕਹਿੰਦੇ ਆ।
ਸੰਸਾਰ ਰਚਨਾ ਬਾਰੇ ਸਾਨੂੰ ਸੰਕੇਤ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਵਿੱਚ ਮਿਲਦੇ ਆ। ਇਹ ਕੰਨਾਂ ਦੀ ਮੈਲ ਜਿਹੜੀ ਆ, ਇਹ ਗੱਪ ਹੈ। ਇਹ ਗੁਰੂ ਗ੍ਰੰਥ ਸਾਹਿਬ ਵਿੱਚ ਕਿਤੇ ਵੀ ਨਹੀਂ ਲਿਖਿਆ ਕਿ ਕੰਨਾਂ ਦੀ ਮੈਲ ਚੋਂ ਇਹ ਸੰਸਾਰ ਬਣਿਆ। ਸੰਸਾਰ ਜਿਹੜਾ ਹੈ ਇਹ ਦੇਹਧਾਰੀ ਨੇ ਨਹੀਂ ਬਣਾਇਆ। ਇਹ ਤਾਂ ਬੰਦਾ ਜਿਹੜਾ ਸ਼ੇਸ਼ਨਾਗ ਦੀ ਸ਼ੇਸ਼ਨਾਗ ਦੀ ਸੇਜ ਤੇ ਸੌਂਦਾ ਪਿਆ ਆ, ਇਹਦੇ ਕੰਨ ਹੈ, ਇਹਦੇ ਕੰਨਾਂ 'ਚ ਮੈਲ ਹੈ ਤੇ ਉਹ ਮੈਲ 'ਚੋਂ ਕੱਢ ਕੇ ਬਣਾ ਰਿਹਾ। ਇਹ ਦੇਹਧਾਰੀ ਆ। ਤੂੰ ਦੇਹਧਾਰੀ, ਰੱਬ ਤਾਂ ਦੇਹਧਾਰੀ ਹੈ ਹੀ ਨਹੀਂ। ਸ਼੍ਰੀ ਗੁਰੂ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਕਹਿੰਦੀ ਆ ਰੱਬ ਅਜੂਨੀ ਆ, ਦੇਹਧਾਰੀ ਹੈ ਹੀ ਨਹੀਂ। ਤੇ ਇੱਥੇ ਇਹ ਦਸ਼ਮ ਗ੍ਰੰਥ ਦਾ ਕਵੀ ਕਹਿੰਦਾ ਇਹ ਰਾ- ਇਹ ਕੋਈ ਬੰਦਾ ਦੇਹਧਾਰੀ ਆ, ਇਹਨੂੰ ਦੇਹਧਾਰੀ ਨੂੰ ਮਹਾਕਾਲ ਜਿਹੜਾ ਆ, ਮਹਾਕਾਲ ਉਹੀ ਦੇਹਧਾਰੀ ਆ ਇੱਥੇ ਬੈਠਾ, ਤੇ ਇਹ ਇੱਕ ਦੇਹਧਾਰੀ ਤੋਂ ਸੰਸਾਰ ਬਣਾ ਰਿਹਾ, ਉਹ ਵੀ ਕੰਨ ਦੀ ਮੈਲ ਤੋਂ। ਤੇ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਕਹਿੰਦੀ ਆ ਸੰਸਾਰ ਦੀ ਰਚਨਾ ਕਿਸੇ ਦੇਹਧਾਰੀ ਨੇ ਨਹੀਂ ਕੀਤੀ, ਇਹ ਰੱਬ ਨੇ, ਅਕਾਲ ਪੁਰਖ ਨੇ, ਕਰਤਾ ਪੁਰਖ ਨੇ ਕੀਤੀ ਆ। ਕਰਤਾ ਪੁਰਖ ਦੇਹਧਾਰੀ ਹੈ ਹੀ ਨਹੀਂ, ਨਾ ਉਹਦੇ ਕੰਨ ਹੈ ਤੇ ਨਾ ਉਹਨਾਂ 'ਚ ਮੈਲ ਹੈ। ਤੋ ਬਾਣੀ ਕਹਿੰਦੀ ਹੈ, ਜਪਜੀ ਦੀ ਬਾਣੀ ਕਹਿੰਦੀ ਹੈ, ਥਿਤੀ ਵਾਰ ਨ ਜੋਗੀ ਜਾਣੈ, ਰੁੱਤ ਮਾਹ ਨ ਕੋਈ, ਜਾ ਕਰਤਾ ਸਿਰਠੀ ਕੋ ਸਾਜੇ, ਆਪੇ ਜਾਣੈ ਸੋਈ। ਗੁਰੂ ਗ੍ਰੰਥ ਸਾਹਿਬ ਪੰਨਾ ਚਾਰ ਹੈ। ਤੇ ਬਾਣੀ ਤਾਂ ਕਹਿੰਦੀ ਹੈ ਇਹ ਕਿਸੇ ਨੂੰ ਕੋਈ ਨਹੀਂ ਪਤਾ ਸੰਸਾਰ ਦੀ ਰਚਨਾ ਕਿਵੇਂ ਹੋਈ ਆ, ਨਾ ਕਿਸੇ ਜੋਗੀ ਨੂੰ ਪਤਾ, ਥਿਤੀ ਵਾਰ ਨਾ ਜੋਗੀ ਜਾਣੇ, ਨਾ ਮਹੀਨਾ ਤੇ ਰੁੱਤ ਕਿਸੇ ਨੂੰ ਪਤਾ, ਜਿਹੜਾ ਕਰਤਾ ਇਸ ਨੂੰ ਬਣਾ ਰਿਹਾ ਸ੍ਰਿਸ਼ਟੀ ਨੂੰ ਉਹੀ ਜਾਣਦਾ ਆ। ਤੇ ਫਿਰ ਸੰਕੇਤ ਇਹ ਦਿੱਤਾ ਗਿਆ ਕਿ ਸਾਚੇ ਤੇ ਪਵਨਾ ਭਇਆ, ਪਵਨਾ ਤੇ ਜਲ ਹੋਏ, ਜਲ ਤੇ ਤ੍ਰਿਭੁਵਨ ਸਾਜਿਆ, ਘਟ ਘਟ ਜੋਤ ਸਮੋਏ। ਇਹ ਇੱਕ ਸੰਕੇਤ ਹੋਰ ਦਿੱਤਾ ਆ ਕਿ ਸਾਚੇ ਤੇ, ਜੋ ਸਾਚਾ ਕੌਣ ਹੈ? ਇਹ ਜਾ ਕਰਤਾ ਸਿਰਠੀ ਕੋ ਸਾਜੇ, ਉਹ ਸੱਚਾ ਆ, ਉਹ ਕਰਤਾ ਆ, ਆਦਿ ਸੱਚ ਜੁਗਾਦਿ ਸੱਚ ਵਾਲਾ ਉਹ ਸੱਚਾ ਆ, ਉਹ ਕਰਤਾ ਆ। ਤੇ ਉਹ ਤੋਂ ਪੌਣ ਪੈਦਾ ਹੋਈ, ਪੌਣ ਹਵਾ ਪੈਦਾ ਹੋਈ, ਹਵਾ ਤੋਂ ਜਲ ਬਣਿਆ, ਜਲ ਜਿਹੜਾ ਆ ਉਹ ਤੋਂ ਫਿਰ ਤ੍ਰਿਭੁਵਨ ਜਿਹੜਾ, ਇਹ ਤਿੰਨੇ ਭਵਨ ਸਾਜੇ ਗਏ ਤੇ ਸਾਰੇ ਭਵਨਾਂ ਵਿੱਚ ਉਹਦੀ ਜੋਤ ਜਿਹੜੀ ਆ ਉਹ ਜਿਹੜੀ ਰਮ ਰਹੀ ਆ, ਉਹ ਸਮਾ ਗਈ। ਤੋ ਇਹ ਸਾਨੂੰ ਇਸ ਤਰ੍ਹਾਂ ਸੰਕੇਤ ਗੁਰੂ ਗ੍ਰੰਥ ਸਾਹਿਬ ਚੋਂ ਮਿਲਦੇ ਆ। ਤੇ ਅਸਲ ਰੂਪ ਵਿੱਚ ਇਹ ਕਦੋਂ ਬਣੀ ਸ੍ਰਿਸ਼ਟੀ, ਕਿਹੜਾ ਮਹੀਨਾ ਸੀ, ਕਿਹੜੀ ਰੁੱਤ ਸੀ, ਇਹ ਕਿਸੇ ਨੂੰ ਵੀ ਨਹੀਂ ਪਤਾ। ਕਿਹੜੀ ਥਿੱਤੀ ਸੀ ਤਾਂ ਕਿਹੜਾ ਦਿਨ ਸੀ। ਥਿੱਤੀਆਂ ਚੰਦਰਮਾ ਦੇ ਨਾਲ ਬਣਦੀਆਂ ਤੇ ਵਾਰ ਜਿਹੜੇ ਆ ਸੂਰਜ ਨਾਲ ਬਣਦੇ ਆ। ਇਹਦਾ ਕਿਸੇ ਨੂੰ ਵੀ ਕੋਈ ਭੇਤ ਨਹੀਂ ਹੈ। ਜਿਹੜਾ ਕਰਤਾ ਅਕਾਲ ਪੁਰਖ ਇਸ ਨੂੰ ਸਾਜ ਰਿਹਾ, ਉਹੀ ਜਾਣਦਾ ਕਿਹੜਾ ਸਮਾਂ ਸੀ, ਕਿਹੜੀ ਰੁੱਤ ਸੀ, ਕਿਹੜਾ ਕਿਹੜਾ ਦਿਨ ਸੀ, ਕਿਹੜੀ ਥਿੱਤ ਸੀ। ਤੇ ਇਹ ਸਾਨੂੰ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਤੋਂ ਸੰਕੇਤ ਮਿਲਦੇ ਆ ਸ੍ਰਿਸ਼ਟੀ ਰਚਨਾ ਬਾਰੇ। ਤੇ ਪਿਆਰੇ, ਹੁਣ ਹਿਸਾਬ ਲਾਓ, ਹੁਣ ਇਹ ਦਸਮ ਗ੍ਰੰਥ ਸਿੱਖਾਂ ਦੇ ਗਲ ਵਿੱਚ ਪਾਇਆ ਕਿ ਇਹ ਇਹ ਸਿੱਖਾਂ ਦਾ ਦੂਜਾ ਗੁਰੂ ਬਣਾਇਆ ਜਾ ਰਿਹਾ। ਕੀ ਕਰਾਂਗੇ ਇਸ ਦਸਮ ਗ੍ਰੰਥ ਨੂੰ ਗੁਰੂ ਬਣਾ ਕੇ? ਕੋਈ ਕੀ ਕਰੇਗਾ? ਗੁਰੂ ਗ੍ਰੰਥ ਸਾਹਿਬ ਦੀ ਬਾਣੀ ਜਿਹੜੀ ਆ ਉਹ ਤਾਂ ਰੱਦ ਕਰ ਰਹੀ ਹੈ ਸਭ ਕੁਝ ਇਹ। ਤੋ ਪਿਆਰਿਓ, ਚਾਲਾਂ ਦੇਖ ਲਓ ਕਿਵੇਂ ਚੱਲ ਰਹੀਆਂ। ਇਹ ਸੱਚ ਤੇ ਪਵਨਾ ਭਇਆ ਜਿਹੜਾ ਇਹ ਗੁਰੂ ਗ੍ਰੰਥ ਸਾਹਿਬ ਦਾ ਪੰਨਾ ਜਿਹੜਾ ਉਹ ਉੱਨੀ ਆ, ਉੱਥੋਂ ਤੁਸੀਂ ਪੜ੍ਹ ਕੇ ਦੇਖ ਸਕਦੇ ਆ। ਉੱਨੀ ਪੰਨਾ ਹੈ ਸਾਚੇ ਤੇ ਪਵਨਾ ਭੈ ਜਿਹੜੇ ਪ੍ਰਮਾਣ ਹੈ। ਇਸ ਤਰ੍ਹਾਂ ਹੋਰ ਹੀ ਬੜੇ ਅਰਬ ਨਰਬ ਧੁੰਦੂ ਕਾਰਾ ਹੋਰ ਹੀ ਬੜੇ ਪ੍ਰਮਾਣ ਹੈ। ਪਰ ਅਸਲ ਗੱਲ ਇਹ ਹੈ ਕਿ ਜਿਹੜਾ ਕਰਤਾ ਇਸ ਨੂੰ ਬਣਾ ਰਿਹਾ, ਉਹ ਕਰਤਾ ਜਿਹੜਾ ਦੇਹਧਾਰੀ ਨਹੀਂ ਹੈ, ਉਹ ਰੱਬ ਹੈ, ਉਹ ਅਜੂਨੀ ਆ, ਉਹ ਬਣਾ ਰਿਹਾ। ਦਸਮ ਗ੍ਰੰਥ ਕਹਿੰਦਾ ਕਿ ਸਰੀਰਧਾਰੀ ਬੰਦਾ ਆਪਣੇ ਕੰਨਾਂ 'ਚੋਂ ਮੈਲ ਕੱਢ ਕੇ ਬਣਾ ਰਿਹਾ। ਹੁਣ ਕਿਹਨੂੰ ਮੰਨਣਾ ਇਹ ਤੁਸੀਂ ਸੋਚੋ, ਗੁਰੂ ਗ੍ਰੰਥ ਸਾਹਿਬ ਨੂੰ ਮੰਨਣਾ ਆ ਕਿ ਇਹ ਗੱਪ ਜਿਹੜੀ ਹੈ ਦਸ ਗ੍ਰੰਥ ਦੀ ਉਹ ਮੰਨਣੀ ਆ? ਤੋ ਕਿਵੇਂ ਸਿੱਖਾਂ ਨੂੰ ਗੁੰਮਰਾਹ ਕੀਤਾ ਜਾ ਰਿਹਾ ਦਸ ਗ੍ਰੰਥ ਸਿੱਖਾਂ ਦੇ ਗਲ ਵਿੱਚ ਪਾ ਕੇ। ਇਹ ਪਿਆਰਿਓ ਸੋਚਣ ਵਾਲੀ ਗੱਲ ਹੈ। ਸਿੱਖੀ ਦਾ ਭਵਿੱਖ ਜਿਹੜਾ ਆ ਉਹ ਕਿੱਧਰ ਨੂੰ ਜਾ ਰਿਹਾ, ਇਹ ਸਾਰਿਆਂ ਲਈ ਚਿੰਤਾ ਦਾ ਵਿਸ਼ਾ ਹੈ। ਇੱਥੇ ਆਪਾਂ ਸਮਾਪਤੀ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।